ਆਵਾਜ਼ ਸੁਣੋ ਕਿੰਨੀ ਸੋਹਣੀ ਆ ਰਹੀ ਗੁਰਬਾਣੀ ਦੀ। ਹਾਂਜੀ।
ਸਪਾਈਡਰ ਕਰ ਦਿਓ।
ਹੈਂ?
ਸਪਾਈਡਰ।
ਸਪਾਈਡਰ ਕਿੱਥੇ?
ਹੂੰ ਸਿੰਕ 'ਚ, ਸਿੰਕ 'ਚ ਬਹੁਤ ਵੱਡਾ ਸਪਾਈਡਰ ਆ।
ਸਪਾਈਡਰ ਓਕੇ, ਚਲੋ ਬਾਏ।
ਯਾਰ ਤੇਰੇ ਮੂੰਹ ਤੋਂ ਨਾ ਨਾ ਪਾਪਾ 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 ਆਈ
ਦਸ ਬੈਲਟ ਉੱਪਰ ਬਣਾ। ਇਹਦੀ ਤਾਂ ਸਕੂਲ 'ਚ ਨਾ ਗੱਲ ਕਰਨੀ ਚਾਹੀਦੀ ਵੈਸੇ ਵੀ, ਤੁਸੀਂ ਪੈਂਟਾਂ ਇੰਨੇ ਕਲਰ ਦੀ ਲਾਈਟ ਦੀ ਕਿਉਂ ਲਗਾਈਆਂ ਹਨਾ? ਕੱਲਾ ਕੱਲਾ ਦਾਗ ਦਿੰਦਾ ਉਹਦੇ ਪਰ, ਜੇ ਮਾੜਾ ਜਿਹਾ ਵੀ ਕੁਝ ਕਿਤੇ ਟੱਚ ਹੋ ਜਾਵੇ ਤਾਂ।
ਉਹ ਹੈਂਕੀ ਮੈਂ ਹੈਂਕੀ ਨਹੀਂ ਹੈਗਾ ਮੇਰੇ ਕੋਲ।
ਤੇ ਫਿਰ ਲਿਆਓ।
ਲਿਆਵਾਂ? ਓਹੋ, ਮੈਂ ਹੈਂਕੀ ਲੈ ਕੇ ਆਈ।
ਇੱਥੇ ਨਾ ਸਵੇਰੇ ਸਵੇਰੇ ਕਾਲੂ ਵੀ ਬੈਠਾ ਸੀ ਤੇ ਦੋ ਹੋਰ ਬੈਠੇ ਸੀਗੇ, ਇੰਨਾ ਲੜਨ ਲੱਗੇ ਹੋਏ ਸੀ ਫਿਰ ਪਤਾ ਨਾ।
ਉਹ ਬਾਬਾ ਦਾ
ਸੂਰਜ ਦੇਵਤਾ ਜੀ ਆ ਗਏ,
ਹਮਾਰੇ
ਸੂਰਜ ਦੇਵਤਾ ਜੀ,
ਦੇਵਤਾ ਜੀ, ਥੋੜੀ ਬਾਰਿਸ਼ ਕਰਵਾ ਦੋ। ਬਾਏ ਮੰਮੀ ਜੀ।
ਬਾਏ ਬਾਏ।
बैठ।
ਚਲੋ ਜਾਓ, ਟਾਈਮ ਬੜਾ ਹੋ ਗਿਆ,
मैं तो दिन तो ये यार।
ਸੱਤ ਚਾਲੀ ਹੋ ਗਏ। ਬਾਏ, ਬੈਸਟ ਆਫ ਲੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਦਮਾਲਾ ਦੇਖ ਕਿੱਧਰ ਨੂੰ ਜਾ ਰਿਹਾ। ਮੈਂ ਥੋੜ੍ਹੀ ਦੇਰ ਲੇਟ ਗਈ ਸੀਗੀ ਤੇ ਦਮਾਲਾ ਮੇਰਾ ਸਾਰਾ ਖਰਾਬ ਹੋ ਗਿਆ। ਮੇਰਾ ਸਿਰ ਬੜਾ ਦੁਖਦਾ ਪਿਆ ਆ। ਐਨਕ ਲਗਾਈ ਲੈਂਦੀ ਹਾਂ, ਗਰਮੀ ਕਰਕੇ ਐਨਕ ਲਗਾਉਣੀ ਵੀ ਕਿਹੜਾ ਸੌਖੀ ਹੈ, ਬੜੇ ਔਖੇ ਹੁੰਦੇ ਲਗਾਉਣੇ।
ਕਾਲੇ ਵੀ ਕਰਨੀ।
ਤੇ ਮੈਂ ਜਾ ਰਹੀ ਹਾਂ ਉੱਪਰ ਕੱਪੜੇ ਸੁੱਕਣੇ ਪਾਉਣ।
ਆਹਾ, ਅਰਿੰਦਰ ਬਾਬਾ
ਤੇ ਇਹਦੇ ਨਾਲ ਸੋ ਜੀ ਕੱਪੜਿਆਂ ਦੀ ਪੋਟਲੀ ਆਪਾਂ ਚੱਕ ਲਈ ਹੋਈ ਹੈ ਤੇ ਉੱਤੇ ਨਾ ਦਮਾਲੇ ਮਸ਼ੀਨ 'ਚ ਪਾਏ ਹੋਏ ਨੇ ਤੇ ਉਹ ਕੱਢਾਂਗੇ ਔਰ ਫਿਰ ਆਹ ਇੰਨੇ ਬੜੇ ਕੱਪੜੇ ਮੈਂ ਇਹਨਾਂ ਨੂੰ ਮਸ਼ੀਨ 'ਚ ਪਾ ਕੇ ਆਉਂਗੀ।
ਮੈਨੂੰ ਜਾ ਲੈਣ ਦੇ।
ਜਾਓ ਜੀ ਜਾਓ, ਖੋਲੋ ਖੋਲੋ, ਜਲਦੀ ਕਰੋ। ਹੇ ਹਾਏ ਹਾਏ ਰੱਬਾ, ਵਾਹਿਗੁਰੂ ਜੀ, ਕਿੰਨੀ ਗਰਮੀ ਹੈ।
ਮੁਝੇ ਤਾਂ ਲੱਤੇ ਦੁਖਣ ਲੱਗ ਗਿਆ, ਦੇਖਿਆ ਨਹੀਂ।
ਹੂੰ ਜਲਦੀ ਖੋਲਦੇ। ਆਹ ਪਤਾ ਨਹੀਂ ਕਾਹਦੇ ਫਟਿਆ ਹੋਇਆ ਇੱਥੇ, ਕਾਹਦੇ ਅੰਦਰ ਰੱਖਿਆ ਹੋਇਆ, ਕਿਹਨੇ ਰੱਖਿਆ? ਜੀਵਨ ਨੇ ਕਿ ਤੂੰ ਰੱਖਿਆ ਹੈ ਜੀ ਐਂਜਲ?
ਮੈਂ ਵੀ ਦੱਸ।
ਬਾਹਰ ਪ੍ਰੋਬਲਮ ਰਹਿੰਦਾ ਸੀ।
ਹਾਏ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਬਸ ਉਹਦਾ ਧਨੀਆ ਵੀ ਸੁੱਕ ਗਿਆ ਸੀ, ਮੇਰਾ ਵਾਂਗੂ ਪੁਦੀਨਾ ਵੀ ਸੁੱਕ ਗਿਆ ਸੀ।
ਬਸ ਹੋ ਜਾਂਦੀ ਉੱਪਰ।
ਕਹਿੰਦੀ ਬਣੀ ਧਨੀਆ ਮੈਂ ਵੀ ਦੋ ਵਾਰ ਲਾਇਆ ਸੀ।
ਗਰਮੀ ਇੰਨੀ ਆ, ਬੰਦਾ ਸੁੱਕ ਉਹਨਾਂ ਤਾਂ ਸੁੱਕਣਾ ਹੀ ਹੈ।
ਹਾਂ।
ਨਾਲੇ ਵੈਸੇ ਵੀ ਕਾਪੀ 'ਚ ਲਗਾਇਆ, ਸਕ੍ਰੈਪ ਬੁੱਕ 'ਚ ਲਗਾਇਆ ਤਾਂ ਉਹ ਤਾਂ ਸੁੱਕਣਾ ਹੀ ਸੁੱਕਣਾ। ਸੋ ਜੀ ਹੁਣ ਪਾ ਲਈਏ ਆਪਾਂ ਦਮਾਲੇ ਸੁੱਕਣੇ।
ਉਹਦੀ ਤਾਂ ਉਹਦੀ ਭੈਣ ਨੇ ਪੂਰੀ ਹੈਲਪ ਕੀਤੀ ਆ, ਉਹਦੀ ਭੈਣ ਨੇ ਸਾਰਾ ਕੰਮ ਕੀਤਾ ਉਹਦਾ।
Okay okay. ਸੋ ਜੀ ਮੌਸਮ ਅੱਜ ਸਵੇਰੇ ਤਾਂ ਲੱਗ ਰਿਹਾ ਸੀ ਕਿ ਬਾਰਿਸ਼ ਅੱਜ ਫੇਰ ਹੋਊਗੀ, ਬਟ ਬਹੁਤ ਜ਼ਿਆਦਾ ਗਰਮੀ ਹੈ।
ਗਿਆਰਾਂ ਵਜੇ ਤੱਕ ਸਹੀ ਸੀ ਜਦੋਂ ਅਸੀਂ ਆਏ ਹਾਂ।
ਹੈਂ?
ਜਦੋਂ ਅਸੀਂ ਆਏ ਹਾਂ, ਸਾਢੇ ਗਿਆਰਾਂ ਵਜੇ ਤੱਕ ਸਹੀ ਸੀ ਮੌਸਮ ਹਨਾ।
ਹਾਂ, ਉਦੋਂ ਤੱਕ ਸਹੀ ਸੀ। ਇੱਥੇ ਵਧੀਆ ਆ।
ਨਹੀਂ ਨਹੀਂ, ਇੰਨਾ ਵਧੀਆ
ਬੱਚੇ ਕਿੱਥੇ ਆ? ਬੱਚੇ ਦਿੰਦੇ ਨਹੀਂ ਹੋ ਰਹੇ।
ਛੋਟੇ ਛੋਟੇ ਜਿਹੇ ਬੱਚੇ ਤਾਂ ਖੇਡਦੇ ਪਏ ਸੀ।
ਕਿੱਥੇ?
ਉਹ ਬਿਲਕੁਲ ਨੰਨਾ ਨੰਨਾ ਜਿਹਾ ਬੱਚਾ, ਕਿੰਨਾ ਕਿਊਟ।
ਹਾਂ, ਇਹ ਤਾਂ ਛੋਟੇ ਛੋਟੇ ਖੇਡਦੇ ਰਹਿੰਦੇ ਆ। ਹੋਰ ਵਧੀਆ ਛੱਡ ਦਿੰਦੇ ਨੇ ਆਪਣੇ ਵਰਗੇ ਨੇ ਬਹੁਤੇ ਉਹ। ਇਹ ਵਧੀਆ ਬੱਚੇ ਵਧੀਆ ਪਲ ਜਾਂਦੇ ਨੇ, ਤਾਂ ਹੀ ਤਾਂ ਇਹਨਾਂ ਦੇ ਬੱਚੇ ਸਟਰੋਂਗ ਹੁੰਦੇ ਨੇ। ਸਾਡੇ ਵਰਗੇ ਦੇ ਬੱਚੇ ਤਾਂ ਲੋਲੇ ਹੀ ਹੁੰਦੇ ਨੇ, ਕਿਉਂਕਿ ਆਪਾਂ ਬਹੁਤਾ ਉਹ ਕਰਦੇ ਰਹਿੰਦੇ, ਹਾਏ ਬੱਚਾ ਸੱਟ ਨਾ ਆ ਜਾਵੇ, ਹਾਏ ਬੱਚਾ ਮਿੱਟੀ 'ਚ ਖੇਡਦਾ, ਯੇ ਵੋ, ਹੈ ਨਾ। ਅਤੇ ਤਾਂ ਕਰਕੇ ਬਟ ਵੈਸੇ ਵੀ ਮਿੱਟੀ ਵਗੈਰਾ ਵਿੱਚ ਖੇਡਣ ਦੇਣਾ ਚਾਹੀਦਾ ਬੱਚਿਆਂ ਨੂੰ। ਅਤੇ ਪਿੱਛੇ ਨਰਸਰੀ ਹੈ ਨਾ, ਉੱਥੇ ਕਾਫੀ ਰਹਿੰਦੇ ਨੇ। ਤਾਂ ਨਾ
ਮੈਂ ਇੱਥੇ ਨਾ ਮਸ਼ੀਨ ਲਗਾ ਕੇ ਗਈ ਸੀ ਸਵੇਰੇ ਅਤੇ ਮੈਂ ਕਿਹਾ ਚਲੋ ਸ਼ਾਮ ਦਿਨੇ ਕੰਮ ਕੁੰਮ ਕਰਕੇ ਵੀ ਸ਼ਾਮ ਨੂੰ ਮੈਂ ਕਿਹਾ ਚਲੋ ਸੁੱਕਣੇ ਪਾ ਦਿੰਦੀ ਹਾਂ ਦਮਾਲੇ, ਹੈ ਨਾ। ਜਦੋਂ ਦੇਖਿਆ ਜਾ ਕੇ ਮਸ਼ੀਨ ਬੰਦ ਪਈ ਅਤੇ ਪਤਾ ਨਹੀਂ ਮੈਂ ਚਲਾਉਣੀ ਭੁੱਲ ਗਈ, ਪਤਾ ਨਹੀਂ ਤਾਂ ਮਸ਼ੀਨ ਆਪਣੇ ਆਪ ਬੰਦ ਹੋ ਗਈ। ਦੇਖਿਆ ਤਾਂ ਦਮਾਲੇ ਧੋਤੇ ਨਹੀਂ ਗਏ। ਫਿਰ ਦੁਬਾਰਾ ਮਸ਼ੀਨ ਲਗਾਈ, ਫਿਰ ਫਿਰ ਦੂਜਾ ਸਲੋਟ ਵਿੱਚ ਪਾਇਆ। ਮੂਡ ਖਰਾਬ ਹੋ ਗਿਆ ਮੇਰਾ। ਮੈਂ ਕਿਹਾ ਬੱਚਿਆਂ ਦੀ ਯੂਨੀਫਾਰਮ ਵਾਸ਼ ਕਰਨੀ ਸੀਗੀ। ਅਤੇ ਇਹ ਨੀਚੇ ਮਸ਼ੀਨ, ਉੱਪਰ ਮਸ਼ੀਨ ਦਾ ਬਸ ਇਹੀ ਪਤਾ ਇਹ ਇਹੀ ਪੰਗਾ ਰਹਿੰਦਾ ਆ ਕਿ ਉੱਤੇ ਪਤਾ ਨਹੀਂ ਚੱਲਦਾ, ਕਿਉਂਕਿ ਬਾਰ ਬਾਰ ਚੱਕਰ ਨਹੀਂ ਲੱਗਦਾ ਹੈਗਾ, ਹੈ ਨਾ। ਨੀਚੇ ਬਿਜ਼ੀ ਹੋ ਜਾਂਦੇ ਕੰਮ ਦੇ ਵਿੱਚ ਅਤੇ ਫਿਰ ਨਾ ਫਿਰ ਮੈਂ ਸ਼ਾਮ ਦੇ ਟਾਈਮ ਹੀ ਕੱਪੜੇ ਸੁੱਕਣੇ ਪਾ ਕੇ ਆਉਂਦੀ ਹੁੰਦੀ ਹਾਂ। ਔਰ ਨੀਚੇ ਤਾਂ ਨਹੀਂ ਰੱਖਦੇ ਹੈਗੇ ਵੀ ਨੀਚੇ ਫਿਰ ਇੱਦਾਂ ਹੈ, ਸੈਟਿੰਗ ਜਿਹੀ ਨਹੀਂ ਹੈਗੀ, ਫਿਰ ਕੱਪੜੇ ਸੁੱਕਣੇ ਪਾਉਣ ਵਾਸਤੇ ਫਿਰ ਉੱਪਰ ਜਾਣਾ ਪੈਂਦਾ। ਤਾਂ ਕਰਕੇ ਮਸ਼ੀਨ ਉੱਪਰ ਰੱਖੀ ਵੀ, ਚਲੋ ਉੱਪਰ ਨਾ ਵਧੀਆ ਨਾਲ ਦੀ ਨਾਲ ਕੱਢ ਕੇ ਕੱਪੜੇ ਨਾਲ ਦੀ ਨਾਲ ਸੁੱਕਣੇ ਪਾਏ ਜਾਂਦੇ ਨੇ। ਔਰ ਮਸ਼ੀਨ ਵੀ ਇੱਥੇ ਸੈੱਟ ਹੈ, ਕੋਈ ਮਸ਼ੀਨ ਮਸ਼ੀਨ ਨੂੰ ਨੁਕਸਾਨ ਵੀ ਨਹੀਂ ਹੁੰਦਾ ਹੈਗਾ, ਹੈ ਨਾ।
ਸੋਚਿਆ ਸੀ ਕੱਪੜੇ ਧੋਤੇ ਗਏ ਹੋਣੇ ਆ, ਆ ਕੇ ਦੇਖਿਆ ਤਾਂ ਮਸ਼ੀਨ 'ਚ ਉੱਦਾਂ ਹੀ ਸਰਫ ਵਗੈਰਾ ਸਾਰਾ ਕੁਛ ਉੱਦਾਂ ਹੀ ਪਿਆ ਆ, ਪਾਣੀ ਉੱਦਾਂ ਭਰਿਆ ਹੋਇਆ ਸੀ, ਹੁਣ ਸਾਰਾ ਪਾਣੀ ਨਿਕਲ ਰਿਹਾ ਦੱਸ। ਮੈਂ ਕਿਹਾ ਚੱਲ ਮੈਂ ਦਮਾਲੇ ਸੁੱਕਣੇ ਪਾ ਦਿੰਦੀ ਹਾਂ।
ਬੱਚੇ ਜਾ ਰਹੇ ਟਿਊਸ਼ਨ ਹੈ ਨਾ, ਟਿਊਸ਼ਨ ਨਹੀਂ, ਸਕੂਲ ਜਾ ਰਹੇ ਨੇ। ਤੇ ਅੱਜ ਮੌਸਮ ਬੜਾ ਸੋਹਣਾ ਹੋਇਆ ਹੋਇਆ, ਬਾਰਿਸ਼ ਹੋਈ ਹੈ ਸਵੇਰੇ ਸਵੇਰੇ। Bye bye bye. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਸਿਰੇ ਤੱਕ ਬਾਈ ਕਰਦਾ ਜਾਂਦਾ। ਸੋ ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ, ਬਾਰਿਸ਼ ਹੋਈ ਸੀ, ਸੜਕ ਗਿੱਲੀ ਹੈ। ਅੱਛਾ ਹੋ ਗਿਆ, ਸਭ ਵਧੀਆ ਹੋ ਗਿਆ ਜੀ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਕਿੱਦਾਂ ਹੋ ਸਭ? ਬੱਚੇ ਗਏ ਸਕੂਲ ਤੇ ਮੈਂ ਚੱਲੀ ਹਾਂ ਉੱਪਰ ਕੱਪੜੇ ਸੁੱਕਣੇ ਪਾਉਣ। ਦਮਾਲੇ ਵੀ ਪਏ ਨੇ, ਰਾਤੀ ਕੱਢੇ ਸੀਗੇ, ਫਿਰ ਤਾਂ ਦੂਜਾ ਸਲੋਟ ਲਾਏ ਸੀ।
ਇੱਥੇ ਬਣਾ ਰਹੀ ਸੀ ਮੈਂ ਰਾਈਸ। ਇਹ ਵੀ ਵੀਡੀਓ ਹੈਗੀ ਆ ਬੁੱਧਵਾਰ ਦੀ। ਅਤੇ ਰਾ ਇੱਕਦਮ ਪਹਿਲਾਂ ਸੋਚ ਰਹੀ ਸੀ ਕੀ ਕੀ ਕਰਾਂ ਕੀ ਕਰਾਂ, ਟਾਈਮ ਹੈ ਨਹੀਂ ਸੀ ਕਿਉਂਕਿ ਕੰਮ ਕੁੰਮ ਦੇਣ ਵਾਲਾ ਸੀਗਾ। ਘਰ ਦਾ ਕੰਮ ਕਰਕੇ ਫਿਰ ਬੁਟੀਕ 'ਚ ਕੰਮ ਕੀਤਾ ਅਤੇ ਦੁਪਹਿਰ ਦੇ ਟਾਈਮ ਸਮਝ ਨਾ ਆਵੇ ਕਿ ਦਾਲ ਸਬਜ਼ੀ ਬਣਾਵਾਂ ਤਾਂ ਕੀ ਬਣਾਵਾਂ। ਫਿਰ ਆਪਾਂ ਕੀ ਕਰਿਆ, ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਆਪਾਂ ਰਾਈਸ ਬਣਾ ਲਈਏ। ਫਿਰ ਮੈਂ ਰਾਈਸ ਦੀ ਤਿਆਰੀ ਕਰਨ ਲੱਗੀ ਅਤੇ ਮੈਂ ਕੱਟ ਰਹੀ ਸੀ ਆਲੂ। ਆਲੂ ਅਤੇ ਪਿਆਜ਼ਾਂ ਵਾਲੇ ਰਾਈਸ ਬਣਾਏ ਸੀਗੇ, ਕਿਉਂਕਿ ਸਾਡੇ ਤਾਂ ਚਲੋ ਮਟਰ ਵਗੈਰਾ ਹੁੰਦੇ ਨੇ ਹੈ ਨਾ, ਹੋਰ ਵੈਜੀਟੇਬਲ ਪੈ ਜਾਂਦੀਆਂ ਨੇ, ਕੈਰਟ ਵਗੈਰਾ ਪੈ ਜਾਂਦੀਆਂ ਨੇ, ਕਾਫੀ ਕੁਛ ਹੋ ਜਾਂਦਾ ਹੈ। ਅਤੇ ਮੇਰੇ ਕੋਲ ਕੁਛ ਵੀ ਅਵੇਲੇਬਲ ਹੈ ਨਹੀਂ ਸਬਜ਼ੀ ਵਗੈਰਾ। ਅਤੇ ਫਿਰ ਮੈਂ ਕੀ ਕਰਿਆ, ਅਤੇ ਆਲੂ ਪਾਏ, ਪਿਆਜ਼ ਪਾਏ ਅਤੇ ਬਸ ਉਹ ਪਾ ਕੇ ਆਪਾਂ ਬਣਾ ਤੇ ਰਾਈਸ। ਅਤੇ ਰਾਈਸ ਦੇ ਵਿੱਚ ਮੈਂ ਪਾਉਂਦੀ ਹੁੰਦੀ ਹਾਂ ਤੇਜ਼ ਪੱਤਾ, ਦੋ ਕੁ ਲੌਂਗ, ਇਲਾਇਚੀ ਚਾਹੇ ਵੱਡੀ ਪਾ ਦਿਉ, ਛੋਟੀ ਪਾ ਦਿਉ, ਹੈ ਨਾ, ਕੋਈ ਵੀ ਪਾ ਦਿਉ, ਅਤੇ ਜੀਰਾ, ਹਿੰਗ, ਬਸ ਨੋਰਮਲ ਮਸਾਲੇ ਜਿਹੜੇ ਆਪਾਂ ਪਾਉਂਦੇ ਹੈ ਨਾ, ਉਹ ਪਾ ਕੇ ਬਣਾਉਂਦੀ ਹੁੰਦੀ ਹਾਂ। ਅਤੇ ਵਧੀਆ ਬਣ ਗਏ ਸੀ ਰਾਈਸ। ਅਤੇ ਰਾਈਸ ਮੈਂ ਸੋਕ ਕਰਨੇ ਭੁੱਲ ਸੋਕ ਕਰਨ ਦਾ ਮੇਰੇ ਕੋਲ ਟਾਈਮ ਨਹੀਂ ਸੀਗਾ ਅਤੇ ਭੁੱਲ ਵੀ ਗਈ ਸੀ ਮੇਰੇ ਨਾਲ, ਕਿਉਂਕਿ ਐਟ ਅ ਟਾਈਮ ਪ੍ਰੋਗਰਾਮ ਬਣਿਆ ਰਾਈਸ ਬਣਾਉਣ ਦਾ। ਅਤੇ ਨਹੀਂ ਤਾਂ ਮੈਂ ਨਾ ਪਹਿਲਾਂ ਭਿਉਂ ਕੇ ਰੱਖ ਦਿੰਦੀ ਹੁੰਦੀ ਚਾਵਲਾਂ ਨੂੰ, ਫਿਰ ਭਿਉਂ ਕੇ ਚਾਵਲ ਨਾ ਵਧੀਆ ਬਣਦੇ ਨੇ। ਬਟ ਅੱਜ ਟਾਈਮ ਨਾ ਹੋਣ ਕਰਕੇ ਫਿਰ ਨਾਲ ਦੀ ਨਾਲ ਚਾਵਲ, ਜਿੰਨੀ ਦੇਰ ਨੂੰ ਤੜਕਾ ਬਣਿਆ ਉਨੀ ਕੁ ਦੇਰ ਤੜਕਾ ਪੱਕਣ ਨੂੰ ਜਿੰਨਾ ਕੁ ਟਾਈਮ ਲੱਗਿਆ, ਬਸ ਉਨੇ ਉਨੀ ਕੁ ਦੇਰ ਬਸ ਮੈਂ ਸੋਕ ਕਰਕੇ ਰੱਖੇ, ਦੋ ਚਾਰ ਮਿੰਟ ਲਾ ਲਓ ਹੈ ਨਾ। ਅਤੇ ਬਸ ਫਿਰ ਨਾਲ ਦੀ ਨਾਲ ਵਾਸ਼ ਕਰਕੇ ਅਤੇ ਇੱਧਰੋਂ ਫਿਰ ਮੈਂ ਨਾ, ਕਿਉਂਕਿ ਆਲੂ ਪੱਕਣ ਨੂੰ ਟਾਈਮ ਲੱਗਦਾ ਨਾ, ਮੈਂ ਕੀ ਕਰਦੀ ਹੁੰਦੀ ਪਹਿਲਾਂ ਮੈਂ ਨਾ ਖੜ੍ਹੇ ਮਸਾਲੇ ਵਗੈਰਾ ਆਪਾਂ ਪਾ ਕੇ ਨਾ ਪਾ ਕੇ ਮੈਂ ਨਾ ਪਹਿਲਾਂ ਆਲੂ ਪਾ ਦਿੰਦੀ ਹੁੰਦੀ ਹਾਂ, ਕਿਉਂਕਿ ਉਹਦੇ ਨਾਲ ਨਾ ਫਰਾਈਡ ਫਰਾਈਡ ਜਿਵੇਂ ਫਰੈਂਚ ਫਰਾਈਜ਼ ਹੁੰਦੇ ਆ, ਆਲੂ ਦਾ ਟੇਸਟ ਨਾ ਉੱਦਾਂ ਦਾ ਆਉਂਦਾ ਆ। ਅਤੇ ਫਿਰ ਥੋੜ੍ਹੀ ਦੇਰ ਬਾਅਦ ਪਿਆਜ਼ ਪਾਉਂਦੀ ਹੁੰਦੀ ਹਾਂ। ਅਤੇ ਫਿਰ ਇੱਥੇ ਪਿਆਜ਼ ਅਤੇ ਆਲੂ ਪੱਕ ਰਹੇ ਸੀ। ਮੈਂ ਕਿਹਾ ਚਲੋ ਜਦੋਂ ਤੱਕ ਆਲੂ ਪਿਆਜ਼ ਪੱਕ ਰਹੇ ਨੇ, ਤਦ ਤੱਕ ਮੈਂ ਨਾ ਭਾਂਡੇ ਸਾਫ਼ ਕਰ ਲੈਂਦੀ ਹਾਂ। ਅਤੇ ਵੀਡੀਓ ਮੈਂ ਕੀਤੀ ਹੋਈ ਆ ਫਾਸਟ ਇਹ, ਅਤੇ ਕਿਉਂਕਿ ਪਿੱਛੇ ਸਹਿਜ ਪਾਠ ਵੀ ਚੱਲ ਰਿਹਾ ਸੀਗਾ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਵੋਇਸ ਕਿਤੇ ਪਿੱਛੇ ਪਾਠ ਚੱਲਦੇ ਕਰਕੇ ਕਿਤੇ ਕਾਪੀਰਾਈਟ ਨਾ ਆ ਜਾਵੇ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਵੋਲੀਅਮ ਬੰਦ ਕਰਕੇ ਨਾ ਮੈਂ ਵੋਇਸ ਓਵਰ ਹੀ ਕਰ ਦਿੰਦੀ ਹਾਂ। ਅਤੇ ਪਾਠ ਸੁਣਦਾ ਪਾਠ ਸੁਣਦਾ ਪਿੱਛੇ ਵਧੀਆ ਲੱਗਦਾ, ਬਟ ਫਿਰ ਥੋੜ੍ਹਾ ਜਿਹਾ ਕਾਪੀਰਾਈਟ ਦਾ ਇਸ਼ੂ ਹੋ ਜਾਂਦਾ ਹੈ ਨਾ, ਪਤਾ ਨਹੀਂ ਹੁੰਦਾ ਕਿ ਫਾਸਟ ਫੋਰਵਰਡ ਕਰਕੇ ਵੀ ਪਾਠ ਦੀ ਆਵਾਜ਼ ਤਾਂ ਆ ਰਹੀ ਸੀ, ਫਿਰ ਫਾਸਟ ਹੋ ਜਾਂਦਾ ਹੈ ਨਾ। ਫਿਰ ਮੈਨੂੰ ਇਹ ਸੀ ਵੀ ਕਿਤੇ ਫਾਸਟ ਕਰਕੇ ਵੀ ਪਾਠ ਦੀ ਆਵਾਜ਼ ਦੇ ਉੱਤੇ ਕਾਪੀਰਾਈਟ ਨਾ ਆ ਜਾਵੇ। ਫਿਰ ਮੈਂ ਕਿਹਾ ਚਲੋ ਮੈਂ ਵੋਲੀਅਮ ਬੰਦ ਕਰਕੇ ਵੋਇਸ ਓਵਰ ਹੀ ਕਰ ਦਿੰਦੀ ਹਾਂ। ਸੋ ਇੱਧਰ ਮਸਾਲਾ ਪੱਕ ਗਿਆ ਸੀ, ਫਿਰ ਵੀ ਲੂਣ ਮਿਰਚ ਮੈਂ ਪਾਈ ਦਿੱਤਾ ਸੀ ਪਹਿਲਾਂ ਨਾਲ ਹੀ, ਜਦੋਂ।
ਅੱਧ ਪੱਕੇ ਜਿਹੇ ਹੋ ਗਏ ਸੀਗੇ ਆਲੂ, ਅਤੇ ਫਿਰ ਮਿਰਚ ਵਗੈਰਾ ਅਤੇ ਸੋਲਟ ਵਗੈਰਾ ਮੈਂ ਪਾਤਾ ਸੀ। ਹਲਦੀ ਮੈਂ ਨਹੀਂ ਪਾਉਂਦੀ ਹੈਗੀ, ਅਤੇ ਕਿਉਂਕਿ ਹਲਦੀ ਤੋਂ ਬਿਨਾਂ ਹੀ ਸੋਹਣੇ ਲੱਗਦੇ ਨੇ। ਪਹਿਲਾਂ ਹਲਦੀ ਵਾਲੇ ਖਾਂਦੇ ਹੁੰਦੇ ਸੀ, ਕਦੇ ਕਦੇ ਮਨ ਕਰਦਾ ਹਲਦੀ ਵਾਲੇ ਚਾਵਲ ਖਾਣ ਨੂੰ, ਫਿਰ ਮੈਂ ਕਈ ਵਾਰੀ ਹਲਦੀ ਪਾ ਲੈਂਦੀ ਥੋੜ੍ਹੀ ਜਿਹੀ, ਬਟ ਸਿੰਘ ਸਾਹਿਬ ਲਾਈਕ ਨਹੀਂ ਕਰਦੇ ਹੈਗੇ ਹਲਦੀ ਵਾਲੇ, ਫਿਰ ਮੈਂ ਨਾ ਹਲਦੀ ਤੋਂ ਬਿਨਾਂ ਹੀ ਬਣਾਉਂਦੀ ਹਾਂ, ਵਧੀਆ ਬਣਦੇ ਨੇ ਹਲਦੀ ਤੋਂ ਬਿਨਾਂ। ਨਾਲ ਬਣਾਇਆ ਸੀ ਮੈਂ ਰਾਇਤਾ ਬੂੰਦੀ ਵਾਲਾ। ਔਰ ਅਤੇ ਚਲੋ ਇੱਧਰ ਭਾਂਡੇ ਵੀ ਸਾਫ਼ ਹੋ ਗਏ ਸੀ ਮੇਰੇ, ਔਰ ਨਾਲ ਦੀ ਨਾਲ ਆਪਣੇ ਚਾਵਲ ਵੀ ਆਲਮੋਸਟ ਬਣਨ ਵਾਲੇ ਹੀ ਸੀਗੇ। ਅਤੇ ਭਾਂਡੇ ਸਾਫ਼ ਕਰਕੇ ਨਾਲ ਦੀ ਨਾਲ ਮੈਂ ਸਿੰਕ ਸਾਫ਼ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਫਿਰ ਇੱਦਾਂ ਨਾ ਫਿਰ ਜਲ ਨਹੀਂ ਤਾਂ ਫਿਰ ਜੇ ਨਾ ਸਾਫ਼ ਕਰੋ ਉਹ ਜੋ ਬੜਾ ਗੰਦਾ ਲੱਗਦਾ ਹੈ। ਨਾਲ ਦੀ ਨਾਲ ਕਰਕੇ ਭਾਂਡੇ ਸਾਫ਼ ਕਰਕੇ ਨਾਲ ਦੀ ਨਾਲ ਸਿੰਕ, ਜਿੰਨੀ ਵਾਰੀ ਭਾਂਡੇ ਸਾਫ਼ ਕਰੇ ਉਨੀ ਵਾਰੀ ਸਾਫ਼ ਕਰਨਾ ਆ। ਅਤੇ ਹਾਂਜੀ, ਰਾਈਸ ਆਪਾਂ ਰੱਖੇ ਹੋਏ ਸੀ ਅਤੇ ਇੱਧਰੋਂ ਭਾਂਡੇ ਸਾਫ਼ ਹੋ ਗਏ, ਸਿੰਕ ਵੀ ਸਾਫ਼ ਕਰਤਾ ਸੀ। ਅਤੇ ਮੈਂ ਕਹਿ ਰਹੀ ਸੀ ਵੀ ਜੀਵਨ ਬਸ ਆਉਣ ਵਾਲਾ ਆ ਅਤੇ ਫਿਰ ਆਪਾਂ ਲੰਚ ਕਰਾਂਗੇ। ਮੈਂ ਮੈਂ ਵੋਇਸ ਓਵਰ ਹੁਣ ਇਹਦੇ ਪਰ ਵੀ ਮੈਂ ਤਾਂ ਕਰਤੀ ਕਿਉਂਕਿ ਨਾ ਪਿੱਛੇ ਪਾਠ ਚੱਲਦਾ ਪਿਆ ਸੀਗਾ।
ਹੁਣ ਦੇਖੋ ਕਿੰਨਾ ਸੋਹਣਾ ਹੋ ਗਿਆ, ਹਵਾ ਚੱਲਦੀ ਵੀ ਬੜੀ ਸੋਹਣੀ। ਅੱਛਾ ਵੈਦਰ ਆ, ਬਹੁਤ ਸੋਹਣਾ ਆ। ਬਸ ਕੱਪੜੇ ਵੀ ਉਤਾਰਦੇ ਆ। ਉਧਰ ਪਾਪਾ ਬੁਲਾ ਰਹੇ ਮੈਨੂੰ ਲੱਗਦਾ ਹਨਾ। ਸਿੰਕ ਵੀ ਹੈਂ ਜੀ। ਅੱਛਾ, ਇਧਰੋਂ ਦੀ ਗਏ।
ਮੈਂ ਕਰ ਰਹੀ ਸੀ ਜੀ ਕਟਿੰਗ, ਪਹਿਲਾਂ ਸਲਵਾਰ ਕਟਿੰਗ ਕੀਤੀ, ਫਿਰ ਸ਼ਰਟ ਕਟਿੰਗ ਕੀਤੀ। ਇਹ ਇੱਥੇ ਟਾਈਮ ਸੀਗਾ ਸਵਾ ਕੁ ਅੱਠ ਦਾ ਟਾਈਮ ਸੀਗਾ। ਸਵਾ ਅੱਠ ਵਜੇ ਪਹਿਲਾਂ ਪ੍ਰੈਸ ਕੀਤੀ ਅਤੇ ਫਿਰ ਕਟਿੰਗ ਕੀਤੀ, ਕਿਉਂਕਿ ਸੂਟ ਇਹ ਇਹ ਦਿਨ ਸੀਗਾ ਪਰਸੋਂ ਦਾ, ਪਰਸੋਂ ਕਿਹੜਾ ਦਿਨ ਸੀ? ਹਾਂ, ਬੁੱਧਵਾਰ ਦਾ ਦਿਨ ਸੀਗਾ। ਬੁੱਧਵਾਰ ਨੂੰ ਸ਼ਾਮ ਨੂੰ ਅਸੀਂ ਸੂਟ ਦੇਣਾ ਸੀ, ਬਟ ਕੰਮ ਹੋਰ ਪਹਿਲਾਂ ਵਾਲਾ ਪਿਆ ਸੀ, ਉਹ ਕਰ ਰਹੇ ਸੀ ਅਸੀਂ, ਤਾਂ ਕਰਕੇ ਸੂਟ ਫਿਰ ਲੇਟ ਹੋ ਗਿਆ। ਫਿਰ ਇਹ ਦੀਦੀ ਇਹ ਮੇਰੇ ਬਹੁਤ ਕਲੋਜ਼ ਨੇ, ਇਹਨਾਂ ਨਾਲ ਬਹੁਤ ਪਿਆਰ ਆ ਮੇਰਾ, ਅਤੇ ਫਿਰ ਥੋੜ੍ਹਾ ਜਿਹਾ ਹੀ ਫਿਰ ਨਾਰਾਜ਼ ਹੋ ਗਏ ਸੀ, ਕਹਿੰਦੇ ਤੁਸੀਂ ਮੇਰਾ ਸੂਟ ਦੇਣਾ ਸੀ, ਤੁਸੀਂ ਮੇਰਾ ਸੂਟ ਨਹੀਂ ਦਿੱਤਾ ਗਾ। ਮੈਂ ਕਿਹਾ ਦੀਦੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਮੈਂ ਪ੍ਰੋਮਿਸ ਕਰਦੀ ਮੈਂ ਤੁਹਾਨੂੰ ਕੱਲ੍ਹ ਸਵੇਰੇ ਤੁਹਾਨੂੰ ਸ ਜਲਦੀ ਦੇ ਦੂੰਗੀ ਸੂਟ, ਹੈ ਨਾ। ਅਤੇ ਫਿਰ ਮੈਂ ਨਾ ਫਿਰ ਇੱਥੇ ਕਟਿੰਗ ਮੈਂ ਕਰ ਰਹੀ ਸੀਗੀ, ਫਿਰ ਸਿੰਘ ਸਾਹਿਬ ਨੇ ਬਾਅਦ 'ਚ ਕਰਨੀ ਸੀਗੀ। ਫਿਰ ਮੈਂ ਤਾਂ ਆਪਣਾ ਰਾਤ ਨੂੰ ਸਵਾ ਅੱਠ, ਸਾਢੇ ਅੱਠ ਵਜੇ ਸਲਵਾਰ ਕਟਿੰਗ ਕੀਤੀ। ਹਾਂ, ਸਾਢੇ ਅੱਠ ਵੱਜ ਗਏ ਸੀ ਕਰਦੇ ਕਰਦੇ ਨੂੰ, ਕਿਉਂਕਿ ਪਹਿਲਾਂ ਪ੍ਰੈਸ ਪ੍ਰੂਸ ਕੀਤੀ ਹੈ ਨਾ, ਸਾਢੇ ਅੱਠ ਤੋਂ ਉੱਪਰ ਹੀ ਟਾਈਮ ਹੋ ਗਿਆ ਸੀ ਕਟਿੰਗ ਕਰਦੇ ਨੂੰ। ਅਤੇ ਫਿਰ ਸਵਾ ਨੌ ਵਜੇ ਮੈਂ ਸਲਵਾਰ ਸਟਿਚ ਕਰਕੇ ਫਿਰ ਮੈਂ ਰੂਮ 'ਚ ਗਈ, ਰੂਮ 'ਚ ਨਹੀਂ ਗਈ, ਮਤਲਬ ਕਿ ਅੰਦਰ ਆਈ ਬੁਟੀਕ ਦੇ, ਬੁਟੀਕ 'ਚੋਂ ਨਿਕਲ ਕੇ ਇੱਧਰ ਆਈ ਆਪਣੇ ਘਰ 'ਚ ਅਤੇ ਔਰ ਫਿਰ ਚੇਂਜ ਚੂੰਜ ਕਰਕੇ ਫਿਰ ਖਾਣਾ ਵਗੈਰਾ ਬਣਾਇਆ। ਬਹੁਤ ਜ਼ਿਆਦਾ ਲੇਟ ਹੋ ਗਿਆ ਸੀ। ਇਹ ਤਾਂ ਕਹਿ ਰਹੇ ਸੀ ਕਿ ਤੂੰ ਸਵੇਰੇ ਸਟਿਚ ਕਰਦੀ ਅਰਲੀ ਮੋਰਨਿੰਗ ਸਲਵਾਰ, ਹੈ ਨਾ, ਅਤੇ ਕਹਿੰਦੇ ਸ਼ਰਟ ਮੈਂ ਖਿੱਚ ਦੂੰਗਾ ਸਵੇਰੇ ਸਵੇਰੇ, ਸਟਿਚ ਕਰ ਦੂੰਗਾ। ਮੈਂ ਕਿਹਾ ਵੀ ਨਹੀਂ, ਮੈਂ ਰਾਤ ਨੂੰ ਹੀ ਕਰਕੇ ਪਾਉਂਗੀ ਤਾਂ ਕਿ ਸਵੇ ਕਿਉਂਕਿ ਸਵੇਰੇ ਸਵੇਰੇ ਫਿਰ ਟਾਈਮ ਨਹੀਂ ਹੁੰਦਾ ਹੈਗਾ, ਹੈ ਨਾ। ਸਵੇਰੇ ਸਵੇਰੇ ਇੱਦਾਂ ਹੁੰਦਾ ਆ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਆ ਅਤੇ ਫਿਰ ਇੱਦਾਂ ਹੁੰਦਾ ਵੀ ਉਹਨਾਂ ਦਾ ਖਾਣਾ ਖੂਣਾ, ਬਸ ਉਹ ਸਵੇਰ ਦਾ ਟਾਈਮ ਤਾਂ ਪਤਾ ਨਹੀਂ ਚੱਲਦਾ ਕਿਵੇਂ ਲੰਘ ਜਾਂਦਾ ਆ। ਮੈਂ ਕਿਹਾ ਵੀ ਸਵੇਰੇ ਕਈ ਵਾਰੀ ਲਾਈਟ ਦਾ ਵੀ ਫਿਰ ਇਸ਼ੂ ਹੋ ਜਾਂਦਾ ਨਾ, ਲਾਈਟ ਵੀ ਕਈ ਵਾਰੀ ਹੁੰਦੀ ਨਹੀਂ ਹੈਗੀ। ਅਤੇ ਫਿਰ ਮੈਂ ਕਿਹਾ ਮੈਂ ਰਾਤ ਨੂੰ ਕੰਪਲੀਟ ਕਰਕੇ ਸਲਵਾਰ ਫਿਰ ਹੀ ਮੈਂ ਇੱਧਰ ਆਉਂਗੀ। ਫਿਰ ਆ ਕੇ ਫਿਰ ਰੋਟੀ ਪਾਣੀ ਬਣਾਇਆ, ਬਸ ਫਿਰ ਪੈਂਦਿਆਂ ਨੂੰ ਲੇਟ ਹੋ ਗਏ ਸੀ। ਫਿਰ ਸਵੇਰੇ ਇਹ ਸ਼ਰਟ ਸਟਿਚ ਕਰਕੇ ਦੀਦੀ ਦੀ ਅਤੇ ਨਾਲ ਦੀ ਨਾਲ ਫਿਰ ਆਪਾਂ ਹੈਮਿੰਗ ਕਰਕੇ ਫਿਰ ਉਹਨਾਂ ਨੂੰ ਸੂਟ ਫੜਾ ਕੇ ਆਏ। ਅਤੇ ਉਹਨਾਂ ਨੂੰ ਫੋਨ ਕੀਤਾ ਸੀ, ਹੋਰ ਉਹਨਾਂ ਨੇ ਚੱਕਿਆ ਨਹੀਂ। ਮੈਂ ਕਿਹਾ ਸ਼ਾਇਦ ਨਾਰਾਜ਼ ਹੋ ਗਏ, ਬਟ ਲੇਕਿਨ ਬਿਜ਼ੀ ਸੀਗੇ ਬਹੁਤ ਜ਼ਿਆਦਾ, ਤਾਂ ਕਰਕੇ ਉਹਨਾਂ ਨੇ ਫੋਨ ਨਹੀਂ ਸੀ ਪਿਕ ਕੀਤਾ ਹੈਗਾ। ਅਤੇ ਫਿਰ ਕੱਲ੍ਹ ਜਾਣੀ ਕਿ ਫੜਾਇਆ ਸੀ ਸੂਟ, ਫਿਰ ਬਹੁਤ ਖੁਸ਼ ਹੋਏ ਉਹ।